ਕੋਈ ਮਰਦਾ ਮਰ ਜਾਵੇ, ਕਿਸੇ ਦਾ ਹੱਡ ਪੈਰ ਵੀ ਟੁੱਟ ਜਾਵੇ, ਪਰ ਸੜਕਾਂ ਓਵਰ ਬ੍ਰਿਜ ਬਣਾਉਣ ਵਾਲੀ ਕੰਪਨੀਆਂ ਨੇ ਨਹੀਂ ਸੁਧਰਨਾ। ਮਲੇਰਕੋਟਲਾ ਦੇ ਜਰਗ ਚੌਂਕ ਵਿੱਚ ਬਣ ਰਹੇ ਓਵਰ ਬ੍ਰਿਜ ਕਾਰਨ ਸਥਾਨਕ ਲੋਕਾਂ ਦੇ ਨਾਲ-ਨਾਲ ਆਉਣ ਜਾਣ ਵਾਲੇ ਰਾਹਗੀਰ ਵੀ ਕਾਫੀ ਤੰਗ ਹੋ ਰਹੇ ਨੇ। ਮਲੇਰਕੋਟਲਾ ਸੰਗਰੂਰ ਮੁੱਖ ਮਾਰਗ ਤੇ ਬਣ ਰਿਹਾ ਓਵਰ ਬ੍ਰਿਜ ਪਿਛਲੇ ਲੰਮੇ ਸਮੇਂ ਤੋਂ ਲਮਕਿਆ ਹੋਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਪੁਲ ਬਹੁਤ ਹੀ ਧੀਮੀ ਰਫ਼ਤਾਰ ਨਾਲ ਬਣਾਇਆ ਜਾ ਰਿਹਾ ਹੈ, ਜਿਸ ਕਾਰਨ ਇਹ ਰਸਤਾ ਹੁਣ ਰਾਹਗੀਰਾਂ ਲਈ ਖਤਰਿਆਂ ਨਾਲ ਭਰ ਗਿਆ ਹੈ। ਇੱਥੋਂ ਤੱਕ ਕਿ ਇਹ ਪੁਲ ਬਣਾਉਣ ਲਈ ਕਿਸੇ ਕਿਸਮ ਦੀਆਂ ਸੁਰੱਖਿਆ ਤੇ ਸਾਵਧਾਨੀਆਂ ਵੀ ਨਹੀਂ ਵਰਤੀਆਂ ਜਾ ਰਹੀਆਂ, ਜਿਸ ਕਰਕੇ ਆਏ ਦਿਨ ਇੱਥੇ ਹਾਦਸੇ ਵਾਪਰਦੇ ਰਹਿੰਦੇ ਨੇ। ਅਜਿਹਾ ਹੀ ਇੱਕ ਹਾਦਸਾ ਲੁਧਿਆਣਾ ਦੇ ਵਾਸੀ ਪਵਨਦੀਪ ਨਾਲ ਵੀ ਵਾਪਰਿਆ।
ਮੇਰਾ ਨਾਮ ਵੀਰੇ ਪਵਨਦੀਪ ਆ, ਮੈਂ ਲੁਧਿਆਣੇ ਤੋਂ ਧੂਰੀ ਜਾ ਰਿਹਾ ਸੀ ਉਹਦੇ ਬ੍ਰਦਰ ਨੂੰ ਮਿਲਣ। ਇਹਨਾਂ ਦੇ ਜਿਹੜਾ ਰੋਡ ਸਾਈਡ ਦੇ ਉੱਤੇ ਆ ਹੈਜ਼ਰਡਸ ਲੱਗੇ ਹੋਏ ਨੇ, ਇਹ ਅਚਾਨਕ ਮੇਰੀ ਗੱਡੀ ਉੱਤੇ ਗਿਰ ਗਿਆ ਵਾ। ਚਲੋ ਠੀਕ ਆ, ਅਸੀਂ ਉਹ ਵੀ ਸੰਤੁਸ਼ਟ ਆ ਵੀ ਗਿਰ ਗਿਆ ਵਾ ਨਾ, ਕਿਸੇ ਦੀ ਉਹ ਨਹੀਂ ਹੈਗੇ, ਪਰ ਜੋ ਇਹਨਾਂ ਦਾ ਸਾਈਟ ਮੈਨੇਜਰ ਆ ਉਹ ਸਾਨੂੰ ਕਹਿ ਰਿਹਾ ਵਾ ਇਹ 'ਚ ਸਾਡੀ ਕੋਈ ਗਲਤੀ ਨਹੀਂ, ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ। ਮੈਂ ਕਿਹਾ ਯਾਰ ਜੇ ਕਿਸੇ ਬੰਦੇ ਸਿਰ ਦੇ ਉੱਤੇ ਗਿਰ ਜਵੇ ਉਹਦਾ ਕੀ ਹਾਲ ਆ? ਕਹੇ ਮਰਦਾ ਬੰਦਾ ਮਰ ਜੇ ਕੋਈ ਚੱਕਰ ਨਹੀਂ ਸਾਨੂੰ, ਕਹਿੰਦੇ ਸਾਨੂੰ ਕੋਈ ਪਰਵਾਹ ਨਹੀਂ ਜੇ ਬੰਦਾ ਮਰ ਵੀ ਜਾਵੇ। ਇਹ ਸਾਨੂੰ ਇਹਨੇ ਵਰਡਿੰਗ ਆ। ਇਹ ਮੇਰੇ ਨਾਲ ਸੀਗਾ ਬਾਈ ਡਰਾਈਵ ਕਰ ਰਿਹਾ, ਇੱਕ ਮੇਰੇ ਨਾਲ ਮੁੰਡਾ।
ਪਰ ਇਦਾਂ ਭਾਜੀ ਆਪਾਂ ਨੂੰ ਵੀ ਆਹ ਰੱਖੇ ਹੋਏ ਨੇ, ਇਹਨਾਂ ਦੇ ਥੱਲੇ ਗਲੀਆਂ ਮਾਰੀਆਂ ਹੋਈਆਂ ਨੇ, ਸਿਕਿਉਰ ਕਰਨਾ ਚਾਹੀਦਾ ਵਾ। ਕੱਲ੍ਹ ਨੂੰ ਕਿਸੇ ਮੋਟਰਸਾਈਕਲ ਤੇ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਹਨਾ। ਪਰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਇਹ ਕਹਿੰਦੇ ਜੋ ਹੁੰਦਾ ਚਾਹੇ ਬੰਦਾ ਮਰ ਜੇ, ਸਾਡੀ ਕੋਈ ਜ਼ਿੰਮੇਵਾਰੀ। ਬੰਦੇ ਸਾਰੇ ਦਫ਼ਤਰ 'ਚ ਭੱਜ ਚੁੱਕੇ ਆ ਇਹਨਾਂ ਦੇ। ਅਸੀਂ ਸੌ ਨੰਬਰ 'ਤੇ ਫੋਨ ਕੀਤਾ, ਇੱਕ ਸੌ ਇਕਿਆਸੀ ਦੇ ਵੀ ਹੁਣ ਮੈਂ ਫੋਨ ਕਰ ਚੁੱਕਿਆ ਵਾਂ। ਉਹ ਕਹਿੰਦੇ ਤਫਤੀਸ਼ ਵਾਲਾ ਬੰਦਾ ਸਾਡਾ ਇੱਥੇ ਆ ਰਿਹਾ ਵਾ, ਤੁਹਾਡੀ ਰਿਪੋਰਟ ਲਿਖੀ ਜਾਊਗੀ।
ਕੀ ਕਹਿਣਾ ਹੈ ਇਸ ਬਾਰੇ ਸਥਾਨਕ ਲੋਕਾਂ ਦਾ, ਆਓ ਸੁਣਦੇ ਹਾਂ।
ਵਾਪਰਦੇ ਆ ਜੀ। ਪਹਿਲਾਂ ਇੱਕ ਦਿਨ ਇਸ ਤਰ੍ਹਾਂ ਮੋਟਰਸਾਈਕਲ ਵਾਲਾ ਜਾ ਰਿਹਾ ਸੀਗਾ, ਇਸ ਤਰ੍ਹਾਂ ਥੋੜਾ ਹਵਾ ਦਾ ਝੋਕਾ ਜਿਹਾ ਆਇਆ ਮਾੜਾ ਜਿਹਾ, ਉਹਦੇ ਉੱਪਰ ਮੋਟਰਸਾਈਕਲ ਨਿਕਲ ਆ, ਬੋਰਡ ਗਿਰ ਗਿਆ ਇਹਨਾਂ ਦਾ। ਪੁਲ ਦਾ ਕੰਮ ਚੱਲ ਰਿਹਾ ਜੀ ਆਪਣੇ ਪੀ ਡਬਲਯੂ ਡੀ ਦਾ, ਇੰਨਾ ਸਲੋ ਚੱਲ ਰਿਹਾ ਕੰਮ ਵੀ ਕੋਈ ਉਹ ਨਹੀਂ, ਹਰ ਸਾਲ ਇੰਨਾ ਜਾਮ ਲੱਗਿਆ ਰਹਿੰਦਾ ਉਹਦੇ ਚੌਂਕ ਦੇ ਵਿੱਚ, ਕੋਈ ਸੁਣਵਾਈ ਨਹੀਂ ਹੋ ਰਹੀ।
ਬਹੁਤ ਹੌਲੀ ਚੱਲ ਰਿਹਾ ਜੀ ਇਹ।
ਜਦੋਂ ਇਸ ਬਾਰੇ ਡੀਸੀ ਘਨਸ਼ਿਆਮ ਥੋਰੀ ਨੂੰ ਦੱਸਿਆ ਗਿਆ ਤਾਂ ਉਹਨਾਂ ਨੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ।
ਮਲੇਰਕੋਟਲਾ ਦੇ ਵਿੱਚ ਜਿਹੜਾ ਫਲਾਈਓਵਰ ਬਣ ਰਿਹਾ, ਉਹ ਮੈਂ ਐਕਸੀਅਨ ਪਬਲਿਕ ਵਰਕਸ ਡਿਵੀਜ਼ਨ ਮਲੇਰਕੋਟਲਾ ਤੋਂ ਰਿਪੋਰਟ ਲਿੱਤੀ ਹੈ। ਉਹਦਾ ਜਿਹੜਾ ਪ੍ਰੋਜੈਕਟ ਕੰਪਲੀਸ਼ਨ ਟਾਈਮ ਹੈ, ਉਹ ਅਕਤੂਬਰ ਦੋ ਹਜ਼ਾਰ ਉੱਨੀ ਦਾ ਹੈ। ਇਸ ਕਰਕੇ ਉਹਦੇ ਐਸ ਪਰ ਦੀ ਐਕਸੀਅਨ ਉਹ ਕਹਿੰਦੇ ਨੇ ਵੀ ਜਿਹੜਾ ਪ੍ਰੋਜੈਕਟ ਔਨ ਸ਼ਡਿਊਲ ਚੱਲ ਰਿਹਾ ਅਤੇ ਹਾਲੇ ਨੌ ਮਹੀਨੇ ਹੋਰ ਲੱਗਣਗੇ ਅਤੇ ਨੌ ਮਹੀਨੇ ਦੀ ਮਿਆਦ ਜਿਹੜੀ ਬਚੀ ਉਹਦੇ ਵਿੱਚ ਉਸ ਨੂੰ ਪੂਰਾ ਕੰਪਲੀਸ਼ਨ ਕਰ ਦਿੱਤਾ ਜਾਊਗਾ। ਉੱਥੇ ਇਹ ਪ੍ਰੋਬਲਮ ਜ਼ਰੂਰ ਆਉਂਦੀ ਕਿਉਂਕਿ ਜਾਮ ਲੱਗਦਾ। ਉਹ ਮੈਂ ਐਕਸੀਅਨ ਸਾਹਿਬ ਅਤੇ ਐਸ ਡੀ ਐਮ ਸਾਹਿਬ ਨੂੰ ਕਹਿ ਦਿੱਤਾ ਕਿਉਂਕਿ ਕੁਛ ਯੂਟੀਲਿਟੀ ਸ਼ਿਫਟਿੰਗ ਹੋਣੀ ਹੈ ਉੱਥੇ, ਕੁਛ ਪੀ ਐਸ ਪੀ ਸੀ ਐਲ ਨੂੰ ਪੈਸੇ ਜਮ੍ਹਾਂ ਕਰਵਾ ਦਿੱਤੇ ਗਏ ਨੇ ਜਿੱਥੇ ਪੋਲ ਸ਼ਿਫਟਿੰਗ ਹੋਣੀ, ਜਿਹਦੇ ਕਰਕੇ ਥੋੜ੍ਹਾ ਜਿਹਾ ਟਰੈਫਿਕ ਦਾ ਲਾਂਘਾ ਆਸਾਨ ਹੋ ਜਾਊਗਾ। ਉਹ ਮੈਂ ਐਸ ਡੀ ਐਮ ਮਲੇਰਕੋਟਲਾ ਅਤੇ ਐਕਸੀਅਨ ਪੀ ਡਬਲਿਊ ਡੀ ਦੋਨਾਂ ਨੂੰ ਹਦਾਇਤ ਕਰ ਦਿੱਤੀ ਵੀ ਉਹਨੂੰ ਫਾਸਟ ਟਰੈਕ ਕਰਾਇਆ ਜਾਵੇ ਤਾਂ ਕਿ ਥੋੜ੍ਹਾ ਜਿਹਾ traffic the in the mean time position ਠੀਕ ਰਹੇ।
ਹੁਣ ਇਸ ਮਾਮਲੇ ਤੇ ਪੁਲਿਸ ਕੀ ਕਾਰਵਾਈ ਕਰਦੀ ਹੈ ਤੇ ਪ੍ਰਸ਼ਾਸਨ ਕਦੋਂ ਕੁੰਭਕਰਨੀ ਨੀਂਦ ਤੋਂ ਜਾਗਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।